ਦਰਸ਼ਕੋ, ਅੱਜ ਆਪਾਂ ਖੜੇ ਹਾਂ ਸਿੱਧਵਾਂ ਬੇਟ ਦੇ ਲਾਗਲੇ ਪਿੰਡ ਪਰਜੀਆਂ ਬਿਹਾਰੀਪੁਰ, ਜਿਹੜਾ ਸਤਲੁਜ ਦਰਿਆ ਦਾ ਸਿੱਧਵਾਂ ਬੇਟ ਦਾ ਜਿਹੜਾ ਅ, ਜਲੰਧਰ ਨੂੰ ਜੋੜ ਰਿਹਾ ਪੁਲ ਆ, ਉਹਦੇ ਨਾਲ ਨਾਲ ਆ ਕੇ ਇਹ ਪਿੰਡ ਵਸੇ ਹੋਏ ਆ। ਇੱਥੇ ਜਿਹੜਾ ਪਰਜੀਆਂ ਬਿਹਾਰੀਪੁਰ ਦਾ ਤੁਸੀਂ ਦੇਖ ਰਹੇ ਹੋ ਪਿੱਛੇ ਜਿਹੜਾ ਦਰਿਆ ਕਿਸ ਤਰ੍ਹਾਂ ਭਰਿਆ ਹੋਇਆ, ਪਾਣੀ ਅ, ਜਿਹੜਾ ਪੂਰਾ ਤੇਜ਼ੀ ਨਾਲ ਇਹਦਾ ਵਹਾਅ ਆ। ਔਰ ਇਹ ਜਿਹੜਾ ਆਹ ਜਿਹੜਾ ਪਿਛਲੇ ਸਾਲ ਜੋ ਤੁਸੀਂ ਦਿਖਾ ਰਹੇ ਆ, ਇਹ ਪ- ਬੰਨ ਜੋ ਲਾਇਆ ਗਿਆ ਸੀ ਪੱਥਰਾਂ ਦਾ, ਇਹ ਥੋੜਾ ਜਿਹਾ ਕਮਜ਼ੋਰ ਪੈ ਗਿਆ। ਇੱਥੋਂ ਪਿੰਡ ਵਾਸੀਆਂ ਨੂੰ ਥੋੜਾ ਡਰ ਪੈਦਾ ਹੋ ਗਿਆ ਕਿ ਸ਼ਾਇਦ ਇਹ ਇਹ ਗਾਂਹ ਨਾ ਵੱਧ ਜਾਵੇ, ਤੇ ਪਿੰਡ ਵਾਸੀ ਅਹ, ਪੂਰੇ ਸ- ਸਹਿਯੋਗ ਦੇ ਰਹੇ ਆ। ਇੱਥੇ ਵਿਧਾਇਕ ਸਰਬਜੀਤ ਕੌਰ ਮਾਣੂਕੇ ਵੀ ਆਏ ਹੋਏ ਆ ਅਤੇ ਪੂਰਾ ਜਿਹੜਾ ਸਰਕਾਰੀ ਅਮਲਾ ਉਹ ਵੀ ਇੱਥੇ ਲੱਗਿਆ ਹੋਇਆ ਵਾ। ਅਹ, ਬੀਬੀ ਸਰਬਜੀਤ ਕੌਰ ਮਾਣੂਕੇ ਨੇ ਦੱਸਿਆ ਕਿ ਸਰਕਾਰ ਵੱਲੋਂ ਪੂਰੀਆਂ ਹਦਾਇਤਾਂ ਕਿ ਤੁਸੀਂ ਇਹ ਘਰਾਂ ਵਿੱਚ ਨਹੀਂ ਰਹਿਣਾ, ਬਲਕਿ ਪਿੰਡ ਵਾਸੀਆਂ ਦਾ ਸਹਿਯੋਗ ਕਰਨਾ। ਦੇਖੋ ਤੁਸੀਂ ਕਿਸ ਤਰ੍ਹਾਂ ਇਹ ਪਿੰਡ ਵਾਸੀ ਬੋਰੀਆਂ ਭਰ ਰਹੇ ਆ ਤਾਂ ਕਿ ਇਹ ਜਿਹੜਾ ਇੱਥੋਂ ਬੰਨ ਕਮਜ਼ੋਰ ਹੈ ਉਹਨੂੰ ਜਿਹੜਾ ਅਹ, ਜੋੜਿਆ ਜਾ ਸਕੇ, ਜਿਹੜਾ ਕਮਜ਼ੋਰ ਪਾੜ ਆ ਉੱਥੇ ਬੰਨ ਦੁਬਾਰਾ ਮੁੱਦਾ ਲਾਇਆ ਜਾ ਸਕੇ ਕਿ ਪਾਣੀ ਜਿਹੜਾ ਦਰਿਆ ਦਾ ਉਹ ਪਿੰਡਾਂ ਨੂੰ ਨਾ ਆਵੇ। ਵੈਸੇ ਹਜੇ ਤੱਕ ਜਿਹੜੀ ਸਥਿਤੀ ਹੈ ਬਿਲਕੁਲ ਕਾਬੂ ਦੇ ਵਿੱਚ ਆ। ਜੇਸੀਬੀਆਂ ਲੱਗੀਆਂ ਹੋਈਆਂ, ਟਰੈਕਟਰ ਲੱਗੇ ਹੋਏ ਆ, ਦਰਖਤ ਵੱਢ ਵੱਢ ਕੇ ਲਾਏ ਜਾ ਰਹੇ ਆ, ਪੂਰਾ ਇੰਤਜ਼ਾਮ ਕੀਤਾ ਜਾ ਰਿਹਾ। ਆਓ ਤੁਹਾਨੂੰ ਦਿਖਾਉਂਦੇ ਆ ਕਿ ਸਰਬਜੀਤ ਕੌਰ ਮਾਣੂਕੇ ਨੇ ਕੀ ਕਿਹਾ ਤੇ ਹੋਰ ਜਿਹੜੇ ਪਿੰਡ ਦੇ ਕੀ ਹਾਲਾਤ ਆ।
ਪਰਜੀਆਂ ਬਿਹਾਰੀਪੁਰ ਕੋਲੇ ਸਤਲੁਜ ਦਰਿਆ ਦੇ ਹਾਲਾਤ ਮਾੜੇ ਆ। ਕੱਲ੍ਹ ਨਾਲੋਂ ਪਾਣੀ ਵੱਧ ਰਿਹਾ, ਪਾਣੀ ਬਿਲਕੁਲ ਪਿੰਡ ਦੇ ਕਗਾਰ ਤੇ ਆ ਚੁੱਕਿਆ। ਇਸ ਹਜ਼ਾਰ ਅੱਸੀ ਹਜ਼ਾਰ ਤੋਂ ਉੱਪਰ ਕਿਊਬਿਕ ਪਾਣੀ ਚੱਲ ਰਿਹਾ ਇੱਥੇ। ਪਾਣੀ ਲ- ਪਾਣੀ ਦਾ ਵਹਾਅ ਲਗਾਤਾਰ ਵੱਧ ਰਿਹਾ। ਪਰ ਮੈਂ ਇੱਕ ਗੱਲ ਜ਼ਰੂਰ ਕਹਿੰਦੀ ਹਾਂ, ਇੱਧਰਲੀ ਸਾਈਡ ਤੇ ਦੇਖੋ ਤੁਸੀਂ, ਪਾਣੀ ਬਿਲਕੁਲ ਜਿੱਥੇ ਆਪਾਂ ਖੜੇ ਆ ਇਹਦਾ ਕਿਨਾਰਾ ਵਾ, ਤੇ ਮੇਰੇ ਨਾਲ ਜੇਈ ਸਾਹਿਬ ਖੜੇ ਆ। ਜੇਈ ਸਾਹਿਬ ਨੇ ਜੇਸੀਬੀ ਚਲਾਤੀ ਹੈ। ਦੇਖੋ, ਇਹ ਇਹਦੇ ਲਈ ਆਪਾਂ ਇੱਥੇ ਨੋਚਾਂ ਵੀ ਲਾ ਰਹੇ ਆ, ਇਹਦੇ ਲਈ ਦਰਖਤ ਦੀਆਂ ਉਹ ਜਿਹੜੇ ਹੁੰਦੇ ਬਾਅਦ 'ਚ ਉਹ ਵੀ ਲਾ ਰਹੇ ਆ। ਆ ਬੀਡੀਓ ਸਾਹਿਬ ਸਾਡੇ ਨਾਲ ਖੜੇ ਆ, ਜਿਹੜੀਆਂ ਬੋਰੀਆਂ ਭਰਨੀਆਂ ਉਹ ਨਾਲ ਟਾਈਮ ਟੂ ਟਾਈਮ ਕਰ ਰਹੇ ਆ। ਮੈਂ ਤਾਂ ਪ੍ਰਮਾਤਮਾ ਅੱਗੋਂ ਇਹੀ ਅਰਦਾਸ ਕਰਦੀ ਆ ਵੀ ਹੇ ਸੱਚੇ ਪਾਤਸ਼ਾਹ, ਮੇਰੇ ਲੋਕਾਂ ਤੇ ਰਹਿਮ ਕਰ।
ਇੱਥੇ ਵਸਨੀਕਾਂ ਦਾ ਕਿੱਦਾਂ ਦਾ ਹੈਗਾ ਜੀ ਸਹਿਯੋਗ?
ਵਸਨੀਕ ਸਾਰੇ ਪ- ਟਰੈਕਟਰ ਦੇ ਰਹੇ ਆ, ਕੋਈ ਬ- ਇੱਥੇ ਲੰਗਰ ਚੱਲ ਰਿਹਾ, ਕੋਈ ਚਾਹ ਬਣਾ ਕੇ ਲਿਆ ਰਿਹਾ, ਕਿਉਂਕਿ ਹਰ ਇੱਕ ਨੂੰ ਫਿਕਰ ਆ ਵੀ ਇਹ ਇਹ ਘੜੀ ਇੱਕ ਦੂਜੇ ਨੂੰ ਬਚਾਉਣ ਦੀ ਹੈ, ਇੱਕ ਦੂਜੇ ਦੇ ਦੁੱਖ ਸੁੱਖ 'ਚ ਖੜਨ ਦੀ ਹੈ। ਇਹ ਸਮੇਂ ਇਨਸਾਨੀ ਇਨਸਾਨ ਨੂੰ ਇਨਸਾਨ ਦੀ ਲੋੜ ਹੈ।